ਮੇਰਾ ਨਾਮ ਬਲਦੀਸ਼ ਕੌਰ ਹੈ।
ਕੀ ਹੋਇਆ ਕੀ ਹੈ?
ਇਹ ਮੱਖੋ ਨੇ ਸਾਡੇ ਘਰ ਤੇ ਕਬਜ਼ਾ ਕੀਤਾ ਆ। ਪਹਿਲਾਂ ਸਾਡਾ ਥਾਂ ਸਾਡੇ ਨਾਂ ਸੀਗਾ। ਇਹ ਮੇਰੀ ਦਰਾਣੀ ਆਪਣੇ ਪੇਕੇ ਰਹਿੰਦੀ ਸੀ, ਉਹਨਾਂ ਨਾਲ ਹੀ ਰਲ ਕੇ ਉਹ ਥਾਂ ਸਾਡੇ ਤੋਂ ਚੋਰੀ ਲੈ ਲਿਆ। ਝੂਠੀ ਨੇ ਰਜਿਸਟਰੀ ਕਰਾਈ ਹੈ। ਤੇ ਉਸ ਤੋਂ ਬਾਅਦ ਜਦ ਸਾਨੂੰ ਪਤਾ ਲੱਗਾ, ਮੇਰੇ ਘਰ ਵਾਲੇ ਨੇ, ਅਸੀਂ ਸਾਰਿਆਂ ਨੇ ਇਹਨਾਂ ਤੇ ਕੇਸ ਲਾਤਾ। ਕੇਸ ਲਾਤਾ, ਇਹ ਉੱਠ ਕੇ MLR ਕਟਾ ਕੇ ਜੰਡਿਆਲੇ ਦਾਖਲ ਹੋ ਗਏ। ਉਦੋਂ ਵੀ ਇਹਨੇ ਸਾਡੇ ਤੇ ਝੂਠੇ ਪਰਚੇ ਕਰਾਏ।
ਜਿਹੜੀ ਤੁਸੀਂ ਦਵਾਈ ਖਾਧੀ, ਤੁਸੀਂ ਆਪ ਖਾਧੀ ਹੈ?
ਮੈਂ ਆਪ ਖਾਧੀ ਹੈ।
ਕਿਸ ਕਾਰਨ ਕਰਕੇ ਖਾਧੀ?
ਇਹ ਮੈਨੂੰ ਪਰੇਸ਼ਾਨ ਬਹੁਤ, ਮੇਰੇ ਬੱਚਿਆਂ ਨੂੰ ਵੀ, ਮੈਨੂੰ ਵੀ ਬਹੁਤ ਕੀਤਾ ਹੈ।
ਠੀਕ।
ਡਿਸਟਰਬ ਬਹੁਤ ਕੀਤਾ ਆ।
ਓਕੇ।
ਮੈਂ ਜੀ ਨਹੀਂ ਸਕਦੀ।
ਮੈਂ ਸ਼ਿਵ ਸੈਨਾ ਉੱਤਰ ਭਾਰਤ ਤੋਂ ਹਾਂ ਜੀ, ਰਾਸ਼ਟਰੀ ਪ੍ਰਮੁੱਖ। ਮੇਰੇ ਕੋਲ ਫਗਵਾੜੇ ਤੋਂ ਇੱਕ ਪਾਰਟੀ ਆਈ ਆ, ਮੇਰੇ ਆਪਣੇ ਨੀਜ ਦੋਸਤ ਆ, ਮੇਰੀ ਪਾਰਟੀ ਵਰਕਰ ਹੀ ਆ, ਮੇਰੇ ਭਰਾ ਹੀ ਆ। ਉਹਨਾਂ ਨੂੰ ਕਿਤੇ ਇਹਨਾਂ ਦੀ ਸਾਸੂ ਮਾਂ ਨੂੰ ਮਾਰ ਕੁਟਾਈ ਕਰਕੇ, ਉਹਨਾਂ ਨੇ ਤੰਗ ਪਰੇਸ਼ਾਨ ਕਰਕੇ ਕੋਈ ਦਵਾਈ ਖਾ ਲਈ ਸੀ, ਜਿਨ੍ਹਾਂ ਦਾ ਇੱਥੇ ਸਿਵਲ ਹਸਪਤਾਲ ਟਰੋਮਾ 'ਚ ਇਲਾਜ ਚੱਲਦਾ ਪਿਆ। ਠੀਕ ਆ ਜੀ, ਉਹਨਾਂ ਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਕਰਦਾ ਔਰ ਭਾਬੀ ਦੇ ਸਾਡੀ ਦੇ ਉੱਤੇ ਵੀ ਗਲਤ ਨਿਗਾਹ ਰੱਖਦਾ ਸੀ। ਜਿਸ ਹਿਸਾਬ ਨਾਲ ਮੈਨੂੰ ਪਤਾ ਲੱਗਾ ਵਾ, ਮੈਂ ਸੀਪੀ ਸਾਹਿਬ ਨੂੰ ਇਨਕੁਆਇਰੀ ਲਵਾਉਣ ਵਾਸਤੇ ਐਪਲੀਕੇਸ਼ਨ ਲਿਖੀ ਆ। ਇਹ FIR ਉਹਨਾਂ ਦੀ ਆ। ਤੇ ਗੁਲਜ਼ਾਰ ਜੀ ਜਿਹੜੇ ਜਮਸ਼ੇਰ ਥਾਣੇ ਤੋਂ ਆ, ਉਹ ਦੂਜੀ ਪਾਰਟੀ ਵੱਲੋਂ ਮਿਲ ਕੇ ਧੱਕਾ ਕਰ ਰਹੇ ਨੇ। ਮੈਂ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦਾ ਹਾਂ, ਜਲੰਧਰ ਪੁਲਿਸ ਕਮਿਸ਼ਨਰ ਸਾਹਿਬ ਨੂੰ, ਮੈਡਮ ਬਹੁਤ ਵਧੀਆ ਲੱਗੇ ਸਾਡੇ। ਮੈਡਮ ਜੀ, ਇਨਕੁਆਇਰੀ ਤੁਸੀਂ ਖੁਦ ਆਪ ਕਰਿਓ, ਜਿਹੜੀ ਇਹਨਾਂ ਨੂੰ ਵਿਚਾਰਿਆਂ ਨੂੰ ਇਨਸਾਫ ਮਿਲ ਸਕੇ।
ਇਹ ਗੁਲਜ਼ਾਰ ਜੀ ਕੌਣ ਆ?
ਗੁਲਜ਼ਾਰ ਕੋਈ ਵੀ ਨਹੀਂ ਆਇਆ, ਅੱਜ ਤੁਹਾਡੇ ਮੀਡੀਆ ਸਾਹਮਣੇ ਆਇਆ।
ਨਹੀਂ, ਨਹੀਂ, ਜਿਹੜਾ ਗੁਲਜ਼ਾਰ ਦਾ ਤੁਸੀਂ ਨਾਮ ਲੈ ਰਹੇ ਹੋ, ਉਹਨੇ ਇਹਨਾਂ ਦੀ ਸਾਈਡ ਨਹੀਂ ਪੁੱਛਿਆ, ਨਹੀਂ ਕੁਛ?
ਅਜੇ ਕੁਛ ਨਹੀਂ ਪੁੱਛਿਆ, ਹੁਣ ਨਹੀਂ ਆਇਆ ਤੁਹਾਡੇ ਸਾਹਮਣੇ ਬਿਆਨ ਲੈਣ ਲਈ, ਉਹ ਵੀ ਤੁਹਾਡੇ ਸਾਹਮਣੇ ਕਹਿਣ ਡਿਆ ਜੀ ਬਿਆਨ ਮੈਂ ਨਹੀਂ ਦੇਣੇ।
ਅੱਛਾ ਜੀ।
ਐਸੇ ਕਰਕੇ ਮੈਂ ਸਵੇਰੇ ਕਮਿਸ਼ਨਰ ਸਾਹਿਬ ਨੂੰ ਇਹਨਾਂ ਨੂੰ ਨਾਲ ਸਾਰਿਆਂ ਨੂੰ ਨਾਲ ਲੈ ਕੇ ਪੇਸ਼ ਹੋਵਾਂਗਾ। ਜੇ ਕਮਿਸ਼ਨਰ ਸਾਹਿਬ ਨੇ 72 ਘੰਟਿਆਂ ਦੇ ਵਿੱਚ ਇਨਸਾਫ ਨਾ ਦਿੱਤਾ ਤੇ ਅਸੀਂ ਧਰਨਾ ਪ੍ਰਦਰਸ਼ਨ।
ਮੇਰਾ ਨਾਮ ਯਸ਼ਪ੍ਰੀਤ ਕੌਰ ਹੈ।
ਅੱਜ ਤੁਸੀਂ ਸਿਵਲ ਹਸਪੀਟਲ ਪਹੁੰਚੇ ਹੋ, ਕੀ ਕਾਰਨ ਹੋਇਆ ਕੀ ਹੈ?
ਮੇਰੀ ਮੰਮੀ ਨੇ ਦਵਾਈ ਖਾ ਲਈ ਆ ਜਿੱਦਾਂ ਸਲਫਾਸ ਦੀ।
ਅੱਛਾ ਜੀ।
ਉਹਨਾਂ ਤੋਂ ਦੁੱਖ ਹੋ ਕੇ ਸਾਡੇ ਜਿੱਦਾਂ ਗੁਆਂਢ ਵਿੱਚ ਸੀਗੇ, ਉਹ ਸਾਨੂੰ ਗਾਲਾਂ ਵਗੈਰਾ ਕੱਢਦੇ ਸੀਗੇ ਤੇ ਉਹਨਾਂ ਨਾਲ ਸਾਡਾ ਜਿੱਦਾਂ ਘਰ ਦਾ ਕੇਸ ਜਿੱਦਾਂ ਉਹਨਾਂ ਦੇ ਨਾਲ ਚੱਲਦਾ ਸੀ, ਪਰ ਉਹ ਜਦੋਂ ਅਸੀਂ ਇੱਦਾਂ ਖੜੇ ਵੀ ਹੁੰਦੇ ਸੀ, ਸਾਨੂੰ ਦੇਖ ਕੇ ਗਾਲਾਂ ਵਗੈਰਾ ਕੱਢਦੇ ਸੀਗੇ ਤੇ ਇਸ ਦੁੱਖੋਂ ਮੰਮੀ ਉਹਨਾਂ ਨੇ ਦਵਾਈ ਖਾ ਲਈ। ਇਸ ਕਰਕੇ ਅਸੀਂ ਸਿਵਲ ਹਸਪੀਟਲ ਵਿੱਚ।
ਕਦੋਂ ਖਾਧੀ ਸੀ?
ਮੰਮੀ ਉਹਨਾਂ ਨੇ 17 ਤਰੀਕ, I think 18 ਤਰੀਕ ਰਾਤ ਨੂੰ ਖਾਧੀ ਹੈ, 5:30 ਸ਼ਾਮ ਨੂੰ।
ਅੱਛਾ, ਹੁਣ ਠੀਕ ਹੈ, ਉਹਨਾਂ ਨੂੰ ਹੋਸ਼ ਆ ਗਿਆ?
ਅੱਗੇ ਨਾਲੋਂ ਤਾਂ ਫਰਕ ਹੈ, ਪਰ ਹਜੇ ਪ੍ਰੋਪਰ ਠੀਕ ਨਹੀਂ ਆ।
ਤੇ ਅੱਛਾ, ਤੇ ਪੁਲਿਸ ਕੰਪਲੇਂਟ ਕੀਤੀ, ਬਿਆਨ ਬੂਨ ਹੋ ਗਏ?
ਹਾਂਜੀ, ਉਹ ਅੱਜ ਹੋਏ ਆ ਤੇ ਉਹ ਬਿਆਨ ਹੋ ਗਏ ਸਾਡੇ।
ਮੈਡਮ, ਮਾਮਲਾ ਕਿਹੜੀ ਜਗ੍ਹਾ ਦਾ ਹੈ?
ਦਾਦੂਆ।
ਦਾਦੂਵਾਲ ਦਾ ਹੈ?
ਹਾਂਜੀ।
ਕੀ ਕਾਰਨ ਕਿ ਉਹਨਾਂ ਨੇ ਖਾਧੀ ਕਿਉਂ, ਲੜਾਈ ਝਗੜਾ ਕਿਉਂ ਹੋਇਆ?
ਉਹ ਤੰਗ ਪਰੇਸ਼ਾਨ ਬਹੁਤ ਕਰਦੇ ਸੀਗੇ।
ਕੌਣ ਕਰਦੇ ਸੀ ਜੀ ਤੰਗ?
ਹਾਂਜੀ, ਸਾਡੇ ਗੁਆਂਢ ਆ, ਬੈਕ ਸਾਈਡ ਤੇ ਘਰ ਆ, ਜਿੱਦਾਂ ਮੱਖਣ ਲਾਲ ਉਹਨਾਂ ਦਾ ਨਾਮ ਹੈ, ਉਹਨਾਂ ਦੇ ਬੇਟੇ ਜਿਹੜੇ ਆ। ਹਾਂਜੀ।
ਕੋਈ ਰਿਸ਼ਤੇਦਾਰੀ ਉਹਨਾਂ ਨਾਲ?
ਨਹੀਂ ਨਹੀਂ, ਉਹ ਸਾਡੇ ਜਿੱਦਾਂ ਗੁਆਂਢ 'ਚ ਹੀ ਆ।
ਕੀ ਕਾਰਨ ਕੀ ਤੰਗ ਪਰੇਸ਼ਾਨ ਕਰਨ ਦਾ ਜੀ?
ਉਹਨਾਂ ਦਾ ਸਾਡਾ ਜਿੱਦਾਂ ਘਰ ਦਾ ਚੱਲਦਾ ਸੀਗਾ ਕੋਈ ਕਾਫੀ ਟਾਈਮ ਤੋਂ, ਘਰ ਦੇ ਕਰਕੇ ਹੀ ਸੀਗਾ ਥਾਂ।
ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੀ?
ਹਾਂਜੀ, ਕਾਫੀ ਟਾਈਮ ਤੋਂ ਚੱਲਦਾ ਪਿਆ ਹੈ।
ਕੋਈ ਪਹਿਲਾਂ ਵੀ ਕੋਈ ਪੁਲਿਸ ਕੇਸ ਚੱਲਦਾ ਪਿਆ ਤੁਹਾਡਾ ਉਹਦੇ ਨਾਲ?
ਹਾਂਜੀ।
ਪੁਰਾਣਾ ਚੱਲਦਾ ਪਿਆ ਕੋਈ?
ਹਾਂਜੀ, ਘਰ ਦੇ।
ਨਹੀਂ, ਲੜਾਈ ਝਗੜਾ ਹੁਣ ਹੋਇਆ, ਇਸ ਤੋਂ ਪਹਿਲੇ ਵਿੱਚ ਵੀ ਕਦੀ ਹੋਇਆ?
ਵਿੱਚ ਇਹਨਾਂ ਦਾ ਜਿਹੜਾ ਇੱਕ ਬੇਟਾ ਸੀਗਾ, ਉਹ ਸਾਡੇ ਘਰ ਜਿੱਦਾਂ ਚੋਰੀ ਕਰਨ ਆਇਆ ਸੀਗਾ ਤੇ ਉਹਦੇ ਤੇ ਵੀ ਅਸੀਂ ਪਰਚਾ ਦਰਜ ਕੀਤਾ ਆ।
ਚੋਰੀ ਕੀਤੀ ਸੀ ਉਹਨੇ?
ਪੇਪਰ ਵਗੈਰਾ ਲੈ ਕੇ ਗਿਆ ਹੋਇਆ ਆ, ਫਿਰ ਸੋਨਾ ਸੀ ਥੋੜਾ।
ਠੀਕ ਹੈ।
ਹਾਂਜੀ।
ਉਹ ਵਾਲਾ ਪਰਚਾ ਕਿੱਥੇ ਚੱਲ ਰਿਹਾ?
ਜੰਡਿਆਲੇ।
ਅੱਛਾ, ਹੁਣ ਤੁਸੀਂ ਚਾਹੁੰਦੇ ਕੀ ਹੋ?
ਮੈਂ ਇਹ ਚਾਹੁੰਦੀ ਆ ਕਿ ਸੁਲ੍ਹਾ ਸਫਾਈ ਨਾਲ ਸਾਡਾ ਜਿਹੜਾ ਕੇਸ ਆ ਉਹ ਹੋ ਜਾਵੇ।
ਕਿਹੜੇ ਥਾਣੇ ਸਰ?
ਚੌਂਕੀ ਇੰਚਾਰਜ ਜੰਡਿਆਲਾ।
ਸਰ, ਤੁਸੀਂ ਸਿਵਲ 'ਚ ਪਹੁੰਚੇ ਹੋ, ਕੀ ਮਾਮਲਾ ਤੁਹਾਨੂੰ ਮਿਲੀ ਇਨਫੋਰਮੇਸ਼ਨ ਆਈ ਸੀ?
ਉੱਥੇ ਸਾਨੂੰ ਇਨਫੋਰਮੇਸ਼ਨ ਆਈ ਸੀ 18 ਤਰੀਕ ਨੂੰ ਵੀ ਲੇਡੀ ਨੇ ਦਵਾਈ ਪੀ ਲਈ ਹੈ।
ਜੀ।
ਬਲਦੀਸ਼ ਕੌਰ ਨੇ।
ਅੱਛਾ ਜੀ।
ਪਰ ਨਹੀਂ, ਉੱਥੇ ਇਹਨਾਂ ਨੇ ਨਾਂ ਲਿਖਾਇਆ ਸੀ ਆਪਣਾ ਜਗਦੀਸ਼ ਕੌਰ।
ਠੀਕ ਹੈ ਜੀ।
ਜਗਦੀਸ਼ ਕੌਰ ਨੇ ਦਵਾਈ ਪੀਤੀ ਆ ਤੇ ਉੱਥੇ ਜਦੋਂ ਗਏ ਅਸੀਂ ਤੇ ਉਹਨਾਂ ਨੇ ਆਖਿਆ ਵੀ ਇਹਨਾਂ ਨੂੰ ਰੈਫਰ ਕਰ ਦਿੱਤਾ ਆਪਾਂ ਜਲੰਧਰ ਸਿਵਲ ਹਸਪਤਾਲ।
ਜੀ।
ਉਸ ਤੋਂ ਬਾਅਦ ਐਸਆਈ ਸੁਖਵਿੰਦਰ ਸਿੰਘ ਦੋ ਵਾਰੀ ਗਿਆ ਇਹਨਾਂ ਦੇ ਬਿਆਨ ਲੈਣ।
ਅੱਛਾ ਜੀ।
ਤੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਅਨਫਿਟ ਦੱਸਿਆ ਸੀ।
ਠੀਕ ਹੈ ਜੀ।
ਤੇ ਅੱਜ ਦੁਬਾਰਾ ਫੇਰ ਬਿਆਨ ਲੈਣ ਗਏ ਇਹਨਾਂ ਦੇ। ਉਹਨਾਂ ਨੇ ਜਿਹੜੇ ਬਿਆਨ ਦਿਖਾਤੇ ਆ ਵੀ ਮੈਂ ਜਿਹੜੀ ਦਵਾਈ ਆ ਤੇ ਉਹ ਟੈਨਸ਼ਨ ਦੇ ਵਿੱਚ ਮੈਂ ਪੀ ਲਈ ਸੀਗੀ ਤੇ ਗੋਲੀਆਂ ਸੀਗੀਆਂ ਆਪਣੀਆਂ ਸਲਫਾਸ ਦੀਆਂ, ਕਹਿੰਦੀ ਮੈਂ ਟੈਨਸ਼ਨ ਦੇ ਵਿੱਚ ਖਾ ਲਈ ਸੀ।
ਜੀ।
ਵੀ ਸਾਨੂੰ ਭਰੋਸਾ ਦਵਾਇਆ ਹੈਗਾ ਸਰਪੰਚ ਨੇ ਵੀ ਤੁਹਾਡਾ ਰਾਜੀਨਾਮਾ ਹੋਇਆ, ਇਹਨਾਂ ਨੇ ਤੇ ਮੁਕੱਦਮਾ ਦਰਜ ਕਰਾਇਆ ਤੇ ਪਹਿਲਾਂ ਵੀ ਇਹਨਾਂ ਦੇ ਵਰਖਲਾਫ ਮੁਕੱਦਮੇ ਪਵਨ ਹਨਾਂ ਵੱਲੋਂ ਚੱਲਦੇ ਆ ਲੜਾਈ ਝਗੜੇ ਦੇ।
ਸਰ, ਕਿਸ ਗੱਲ ਕੇ ਟੈਨਸ਼ਨ, ਕਿਸ ਗੱਲ ਦੀ, ਕਾਹਦੀ ਪੀਤੀ?
ਟੈਨਸ਼ਨ ਦਾ ਮੁਕੱਦਮਾ ਦਰਜ ਹੋ ਗਿਆ ਜੀ, ਉਹਦੇ ਰਿਗਾਰਡਿੰਗ ਜੀ ਇਹਨਾਂ ਨੇ ਪਵਨ ਕੁਮਾਰ ਨੂੰ ਗਲੀ ਦੇ ਵਿੱਚ ਰੋਕ ਕੇ ਉਹਨਾਂ ਮਾਰਕੁੱਟ ਕੀਤੀ ਤੇ ਉਹਨੂੰ ਚੱਕ ਕੇ ਘਰੇ ਲੈ ਗਏ।
ਉਹਨਾਂ ਵੱਲੋਂ ਸਰ ਆਰੋਪ ਲੱਗ ਰਿਹਾ ਕਿ ਤੁਹਾਡੇ ਉੱਤੇ ਆਰੋਪ ਲਾਇਆ ਜਾ ਰਿਹਾ ਕਿ ਦੂਸਰੀ ਪਾਰਟੀ ਵੱਲੋਂ ਉਹਨਾਂ ਦੀ ਸੁਣਵਾਈ ਹੋ ਰਹੀ ਹੈ, ਸਾਡੀ ਸੁਣਵਾਈ ਨਹੀਂ ਹੋ ਰਹੀ।
ਨਹੀਂ, ਉਹਨਾਂ ਦੀ ਵੀਡੀਓ ਜਿਹੜੀ ਸੀ, ਵੀਡੀਓ ਬਣੀ ਸੀ, ਵੀਡੀਓ ਦੇ ਆਧਾਰ ਤੇ ਜਿੰਨੇ ਮੁਕੱਦਮੇ ਉਹਦੇ ਵਿੱਚ ਵੀਡੀਓ ਦੇ ਵਿੱਚ ਸੀਗੇ, ਉਹਨਾਂ ਨੇ ਨਾਂ ਲਿਖਾਇਆ ਤੇ ਉਹਨਾਂ ਦੇ ਮੁਤਾਬਕ ਆਪਣੇ ਦੇ ਵਰਖਲਾਫ ਮੁਕੱਦਮਾ ਦਰਜ
ਤੇ ਉਹ ਇੱਕ ਤੁਸੀਂ ਇਹ ਵੀ ਬਿਆਨ ਦੱਸਿਆ ਕਿ ਉਹਨਾਂ ਨੇ ਆਪਣੇ ਆਪ ਹੀ ਜਿਹੜੀ ਦਵਾਈ ਖਾਧੀ ਆ। ਪਰ ਉਹ ਕਹਿੰਦੇ ਸਾਨੂੰ ਪ੍ਰੈਸ਼ਰਾਈਜ਼ ਕੀਤਾ ਤਾਂ ਹੀ ਖਾਧੀ ਦਵਾਈ।
ਹਾਂ, ਆਪਣੇ ਆਪ ਹੀ। ਨਹੀਂ, ਉਹ ਬੰਦੇ ਦਾਖਲ ਆ ਉਹ ਤਾਂ।
ਕਹਿੰਦੇ ਸਾਨੂੰ ਤੰਗ ਪਰੇਸ਼ਾਨ ਕੀਤਾ ਗਿਆ।
ਨਹੀਂ, ਉਹ ਦਾਖਲ ਆ, ਅਜੇ ਵੀ ਛੁੱਟੀ ਤੇ।